ਹਾਏ ਹਾਏ, ਹੁਣ ਤੇਰਾ ਉੱਠਿਆ ਨਹੀਂ ਜਾਣ ਡਿਆ, ਸਾਰਾ ਹੀ ਕੰਮ ਖਿਲਰਿਆ ਪਿਆ ਵਾ। ਕਰਾਂ ਤੇ ਕੀ ਕਰਾਂ? ਕਿੰਨੀ ਵਾਰ ਉੱਠਣ ਪਈ ਆ ਸਵੇਰ ਦੀ। ਹਰੇ ਲੱਕ ਨੂੰ ਕੀ ਹੋ ਗਿਆ ਵਾ? ਹਰੇ ਮੈਂ ਸੋਚ ਸੋਚ ਕੇ ਹੀ ਮਰ ਜਾਣਾ ਵਾ, ਸਮਝ ਨਹੀਂ ਆਉਂਦੀ। ਰੱਬਾ ਠੀਕ ਕਰ ਦੇ ਸਾਰਾ ਕੁਝ। ਕੀ ਸੋਚਿਆ ਸੀ ਮੈਂ ਤੇ ਕੀ ਹੋ ਗਿਆ ਵਾ? ਹਾਏ।
ਉਹ ਤੂੰ ਇੱਥੇ ਅੰਦਰ ਬੈਠੀ ਆ?
ਬਹਿਣਾ ਬੂਣਾ ਕੀ ਆ, ਮੇਰੇ ਹਾਲਾਤ ਹੀ ਨਹੀਂ ਚੰਗੇ।
ਮੈਂ ਤੇ ਬਾਹਰ ਲੱਭਦਾ ਆਇਆ ਸਾਰੇ ਤੇ।
ਬਾਹਰ ਮੈਂ ਕਿੱਥੇ ਜਾਣਾ ਸੀਗਾ?
ਹੈਂ?
ਦੋ ਤਿੰਨ ਵਾਰੀ ਉੱਠਣ ਪਈ ਆ ਪਰ ਨਹੀਂ ਉੱਠਿਆ ਜਾਣ ਡਿਆ। ਸਰੀਰ 'ਚ ਐਵੇਂ ਜਿੱਦਾਂ ਬੜੀ ਕਮਜ਼ੋਰੀ ਆ ਗਈ ਆ, ਦਿਮਾਗ ਵੀ ਅੰਤਰਾ ਸੋਨੀ ਹੋਇਆ, ਪਤਾ ਨਹੀਂ ਕੀ ਹੋ ਗਿਆ ਮੈਨੂੰ।
ਨਹੀਂ, ਮੇਰੀ ਗੱਲ ਸੁਣ, ਜੇ ਤੂੰ ਇੰਨੀ ਤੰਗ ਸੀ ਤੂੰ ਮੈਨੂੰ ਫੋਨ ਕਰਦੀ ਤੇ ਮੈਂ ਆ ਕੇ ਤੇ ਦਵਾਈ ਤੇਰੀ ਲੈ ਆਉਂਦੇ।
ਉਹ ਬਾਬਾ, ਦਵਾਈ ਮੈਂ ਖਾਧੀ ਆ, ਘੜੀ ਕੁ ਤੱਕ ਵੇਖ ਲੈਨੇ, ਜੇ ਆਰਾਮ ਨਾ ਆਇਆ ਫਿਰ ਜਾ ਕੇ ਬੀਪੀ ਚੈੱਕ ਕਰਾ ਲਾਂਗੇ। ਬੀਪੀ ਵਧਿਆ ਘਟਿਆ ਹੋਣਾ, ਹੋਰ ਕੀ ਹੋਣਾ ਵਾ।
ਤੇ ਡਾਕਟਰ ਕੋਲ ਜਾਵਾਂਗੇ ਤੇ ਪਤਾ ਲੱਗੂਗਾ।
ਉਹ ਮੈਂ ਦਵਾਈ ਖਾਧੀ ਆ ਨਾ ਜਿਹੜੀ ਮੇਰੇ ਕੋਲ ਹੈਗੀ, ਜਿਹੜੀ ਚੱਲਦੀ ਆ। ਜੇ ਘੜੀ ਕੁ ਤੱਕ ਫਰਕ ਪੈ ਗਿਆ ਤੇ ਉੱਠ ਕੇ ਕੰਮ ਧੰਦਾ ਕਰ ਲੂੰਗੀ, ਜੇ ਨਾ ਪਿਆ ਤੇ ਜਾ ਕੇ ਦਵਾਈ ਲਿਆਵਾਂਗੇ।
ਉਹ ਮੇਰੀ ਗੱਲ ਸੁਣ ਲੈ, ਦੁਨੀਆ ਤੇ ਕਿਹੋ ਕਿਹੋ ਜਿਹੇ ਨੁਕਸ ਲੋਕਾਂ ਨੂੰ ਪੈਣ ਡਿਆ, ਮੈਨੂੰ ਕਿਹੜਾ ਕੋਈ ਵਾਧਾ ਨਾ ਹੋ ਜੇ।
ਹੋਰ ਨੁਕਸਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੇਰੇ ਮੁੰਡੇ ਨੇ ਮੈਨੂੰ ਨੁਕਸ ਪਾ ਕੇ ਛੱਡਣੇ ਆ। ਜਿਹੜੀਆਂ ਕਰਤੂਤਾਂ ਕਰਦਾ ਫਿਰਦਾ ਵਾ ਨਾ, ਮੈਨੂੰ ਨਹੀਂ ਲੱਗਦਾ ਵੀ ਮੈਂ ਬਹੁਤਾ ਟਾਈਮ ਕੱਢੂੰਗੀ। ਇਹਦੀ ਸੋਚ ਹੀ ਮੈਨੂੰ ਮਾਰ ਚੱਲੀ ਆ।
ਉਹ ਚੱਲ ਸੋਚਣਾ ਸਾਚਣਾ ਕੀ ਆ, ਮਾੜਾ ਮੋਟਾ ਕੰਮ ਚੱਲਦਾ ਜਾਣ ਤੇ ਚੱਲਣ ਦੇਗਾ।
ਕਾਹਦਾ ਮਾੜਾ ਮੋਟਾ ਚੱਲਣ ਡਿਆ ਵਾ? ਹੁਣ ਤੇ ਨਵ ਨੇ ਉਹਨੂੰ ਕਹਿ ਤਾ ਵੀ ਮੈਂ ਤੈਨੂੰ ਛੱਡ ਕੇ ਚੱਲ ਜਾਣਾ, ਤੇਰੇ ਕੋਲ ਤਲਾਕ ਲੈ ਲੈਣਾ ਵਾ। ਮੈਨੂੰ ਤਾਂ ਕਹਿੰਦੀ ਸੀ ਮੰਮੀ ਮੈਂ ਮਜ਼ਾਕ ਕਰਦੀ ਆ, ਪਰ ਕੀ ਪਤਾ ਵਾ ਜੇ ਕਿਤੇ ਸੱਚੀ ਚੱਲ ਗਈ, ਇਹਨ ਖੱਟੂ ਨਾਲ ਕੁੜੀ ਕਿੰਨੇ ਦੇਣੀ ਆਪਣੀ ਹੈ?
ਜਿੰਨੀ ਕੁ ਮੇਰੀ ਗੱਲ ਇੱਕ ਹੋਰ ਸੁਣ ਲਾ, ਉਹਦਾ ਨਾ ਮਿੰਨਤ ਤਰਲਾ ਤੂੰ ਆਪ ਕਰੀ।
ਇਹਦਾ ਕਿੱਥੇ ਹੋਣਾ ਮੁੜ ਕੇ?
ਜੇ ਇੱਕ ਵਾਰੀ ਇਹਨੇ ਪੈਰ ਪੁੱਟ ਲਿਆ ਨਾ ਘਰੋਂ ਤੇ ਮੁੜ ਕੇ ਮੁੰਡੇ ਤੇਰੇ ਦਾ ਵਿਆਹ ਨਹੀਂ ਹੋਣਾ।
ਵਿਆਹ ਰੱਖਿਆ ਇਹਦਾ ਅਮਲੀ ਦਾ ਹੈ। ਐਡੀ ਸੋਹਣੀ ਕੁੜੀ ਆ, ਚੰਗੇ ਭਲੇ ਘਰ ਦੀ ਆ, ਉਹ ਤੇ ਪਤਾ ਨਹੀਂ ਕਿੱਦਾਂ ਗੱਲਾਂ 'ਚ ਲਿਆ ਕੇ ਤੈਨੂੰ ਲੈ ਆਇਆ ਵਾ ਕੱਢ ਕੇ। ਉਦਾਂ ਤੇ ਨਾ ਉਹਦਾ ਵਧੀਆ ਥਾਂ ਤੇ ਕਿਤੇ ਹੋ ਜਾਣਾ ਸੀਗਾ, ਚੰਗੇ ਭਲੇ ਘਰ ਦੀ ਕੁੜੀ ਆ।
ਉਹ ਤੇ ਗੱਲ ਵਾ, ਜਿਹੋ ਜਿਹੀ ਦੀਆਂ ਗੱਲਾਂ ਬਾਤਾਂ ਵਾ ਨਾ, ਚੰਗੇ ਘਰ ਦਾ ਧੀ ਪੋਤੀ ਆ।
ਪਰ ਨਾ ਇਹਨੇ ਹੀ ਆਪਣੀਆਂ ਗੱਲਾਂ ਗੁੱਲਾਂ 'ਚ ਲਿਆ ਕੇ ਤੁਹਾਨੂੰ ਕੱਢ ਲਿਆਇਆ ਵਾ ਤੇ ਗਲਤੀ ਉਹਨੇ ਕਰ ਲਈ ਤੇ ਪਛਤਾਉਂਦੀ ਬੜਾ ਜੇ ਹੁਣ, ਰੋਂਦੀ ਰਹਿੰਦੀ ਅੰਦਰ ਬਹਿ ਕੇ ਦਿਨ ਰਾਤ। ਮੇਰੇ ਕੋਲ ਤੇ ਵੇਖੀ ਨਹੀਂ ਜਾਂਦੀ ਹੁਣ, ਕੀ ਕਰਾਂ ਮੈਂ ਵੀ?
ਚੱਲ ਮੇਰੀ ਗੱਲ ਸੁਣ ਲਾ, ਉਹਨੂੰ ਹੁਣ ਕਹਿ ਵੀ ਇੱਥੋਂ ਪੈਰ ਨਾ ਪੁੱਟੀ ਤੇ ਕੋਈ ਗੱਲ ਨੀ ਗੀ, ਠੀਕ ਨੀ? ਜੇ ਸੁਧਰਨ ਲੱਗਾ ਬੰਦਾ ਤੇ ਝੱਟ ਸੁਧਰ ਜਾਂਦਾ ਹੁੰਦਾ ਵਾ।
ਚਲੋ ਵੇਖੋ, ਜੇ ਕਰਮ ਚੰਗੇ ਹੋਣਗੇ ਤੇ ਸੁਧਰ ਜਾਊਗਾ, ਨਹੀਂ ਤੇ ਫਿਰ ਵੇਖੀ ਜਾਊਗੀ ਕੀ ਕਰਨਾ ਫਿਰ।
ਓਏ ਆਹੋ, ਫਿਰ ਹੁਣ ਕਿੰਨਾ ਕੁ ਚਿਰ ਡੱਕ ਕੇ ਰੱਖਣਾ ਕਿਸੇ ਨੂੰ?
ਉਹ ਤੇ ਗੱਲ ਵਾ।
ਜਦੋਂ ਆਪਣਾ ਹੀ ਭਾਂਡਾ ਗੰਦਾ ਵਾ ਤੇ ਕਿਸੇ ਨੂੰ ਕੀ ਕਹੀਏ, ਠੀਕ ਨੀ? ਇਹੋ ਹੀ ਸਾਡਾ ਗੰਦ ਚੰਗਾ ਹੋਵੇ ਤੇ ਕੀ ਲੋੜ ਪਈ ਉਹਦੀਆਂ ਗੱਲਾਂ ਸੁਣਨ ਦੀ, ਠੀਕ ਨੀ?
ਗੱਲ ਤਾਂ ਠੀਕ ਆ। ਚੱਲ ਕੋਈ ਨਹੀਂ, ਮੈਂ ਜਰਾ ਕੁ ਆਰਾਮ ਕਰ ਲਾਂ, ਫਿਰ ਮੈਂ ਉੱਠ ਕੇ ਫੁਲਕਾ ਲਾ ਕੇ ਦਿੰਨੀ ਤੁਹਾਨੂੰ।
ਚੰਗਾ ਫਿਰ, ਹੈਂ?
ਮੇਰੀ ਗੱਲ ਸੁਣੋ।
ਕੀ ਗੱਲਾਂ?
ਹੁਣ ਨਾ ਫਿਕਰ ਨਾ ਕਰਿਓ ਕੋਈ ਵੀ, ਚੰਗਾ? ਕੋਈ ਗੱਲ ਨਹੀਂ, ਉਹ ਆਂਦੀ ਮੈਂ ਮਜ਼ਾਕ ਹੀ ਕੀਤਾ ਸੀਗਾ ਇਹਦੇ ਨਾਲ।
ਉਹ ਚੱਲ ਮੈਂ ਕਾਹਦਾ ਫਿਕਰ ਕਰਨਾ ਵਾ, ਤੁਸੀਂ ਨੂੰਹ ਸੱਸ ਆਪੋ ਜੀ ਵੇਖ ਲਿਓ ਕਿਤਨਾ ਕੰਮ ਰੋਕ ਹੁੰਦਾ ਵਾ, ਠੀਕ ਨੀ?
ਨਾ ਕੋਈ
ਤੁਹਾਡਾ ਤੇ ਹੁਣ ਮੇਰਾ ਬੇਇੱਜ਼ਤੀ ਦਾ ਘਰ ਹੀ, ਕਰਨਾ ਕੀ ਆ, ਨਾ ਕਿ ਇਹਨੂੰ ਸੱਦਣ ਜੋਗੇ ਰਿਸ਼ਤੇਦਾਰ ਨੂੰ। ਕਿਉਂਕਿ ਅਸੀਂ ਕਿਹੜੇ ਜੰਜ ਲੈ ਕੇ ਗਏ ਸੀ ਕਿਤੇ।
ਚੱਲ ਕੋਈ ਨੀ।
ਚਲੋ ਕੀ ਕਰਨਾ ਵਾ। ਹਾਏ ਹਾਏ, ਫੋਨ ਕਿਹਦਾ ਆ ਗਿਆ ਵਾ? ਵੀਰ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਵੀਰ। ਹਾਂ ਠੀਕ ਹੀ ਆ, ਕੀ ਦੱਸਾਂ ਤੈਨੂੰ ਮੈਂ। ਆਹੋ ਤੇ ਹੋਰ ਅੰਦਰ ਦੀਆਂ ਪੱਕੀਆਂ ਵੀਰ ਬਾਹਰ ਹੀ ਆਉਂਦੀਆਂ ਵਾ, ਕਿੰਨਾ ਕੁ ਚਿਰ ਤੱਕ ਤੁਹਾਡੇ ਕੋਲ ਮਲਕਾ ਰੱਖਣੇ ਆ। ਆਹੋ ਨਾ ਤੇ ਵਿਚਾਰੀ ਨੇ ਕਿੱਥੇ ਜਾਣਾ, ਇੱਥੇ ਹੀ ਆ। ਆਹ ਸਿਹਤ ਕੀ ਤੈਨੂੰ ਦੱਸਾਂ, ਸਿਹਤ ਉੱਠਿਆ ਨਹੀਂ ਜਾਣ ਡਿਆ, ਪਤਾ ਨਹੀਂ ਸਰੀਰ 'ਚ ਪਾਣੀ ਪੈ ਗਿਆ ਵਾ, ਨਾ ਹਿੱਲਣ ਨੂੰ ਜੀ ਕਰਦਾ ਵਾ ਨਾ ਕੁਛ ਕਰਨ ਨੂੰ ਜੀ ਕਰਦਾ ਵਾ, ਕੀ ਕਰਾਂ ਮੈਂ। ਟੈਨਸ਼ਨ ਤੇ ਹੁੰਦੀ ਆ ਨਾ, ਤੁਹਾਨੂੰ ਵੀ ਪਤਾ ਵੀ ਕੱਲਾ ਕੱਲਾ ਪੁੱਤ ਵਾ ਤੇ ਮਾੜੇ ਰਾਹ ਤੇ ਤੁਰ ਪਿਆ ਵਾ, ਟੈਨਸ਼ਨ ਨਾ ਲਵਾਂ ਤੇ ਕੀ ਕਰਾਂ। ਚਲੋ ਕੋਈ ਨਹੀਂ, ਆਇਓ ਤੁਸੀਂ, ਆਣ ਕੇ ਸਮਝਾਇਓ, ਕੀ ਪਤਾ ਤੁਹਾਡੀ ਗੱਲ ਹੀ ਸਮਝੇ ਕਿਤੇ। ਹਾਂ ਭੈਣ ਭਰਾ ਹੀ ਭੈਣ ਭਰਾ ਦਾ ਦਾਰੂ ਹੁੰਦਾ ਵਾ। ਆ ਜਿਓ ਹਾਂ ਕਿਸੇ ਦਿਨ। ਚਲੋ ਠੀਕ ਆ, ਚੰਗਾ। ਨਹੀਂ ਨਹੀਂ ਖਾਧੀ ਆ ਦਵਾਈ ਮੈਂ। ਆਹੋ ਹਾਂ ਆਹ ਕੋਈ ਨਹੀਂ ਕੋਈ ਨਹੀਂ, ਡੀਕੂੰਗੀ ਫਿਰ ਮੈਂ ਤੁਹਾਨੂੰ। ਚੰਗਾ ਚੰਗਾ, ਸਤਿ ਸ੍ਰੀ ਅਕਾਲ। ਲੈ ਭਰਾ ਵਾ ਨਾ, ਭਰਾ ਨੂੰ ਫਿਰ ਵੀ ਦੁੱਖ ਆਉਂਦਾ ਭੈਣ ਦਾ। ਚੱਲ ਆਉਣਗੇ ਖੌਰੇ ਉਹਨਾਂ ਦੀ ਮੰਨ ਲੈ, ਤੇ ਉਹਨਾਂ ਦੀ ਮੰਨ ਕੇ ਕਿਤੇ ਛੱਡ ਦੇ ਨਸ਼ਾ, ਕੋੜ ਅੰਤਰਾ ਲੱਥ ਜੇ ਇਹਦੇ ਗਲੋਂ ਤੇ ਕਿਤੇ ਸਾਡਾ ਘਰ ਵੀ ਸਵਰਗ ਬਣ ਜੇ।
ਨਵ ਪੁੱਤ।
ਹਾਂਜੀ ਡੈਡੀ ਜੀ।
ਮੰਮਾ ਤੁਹਾਡੀ ਠੀਕ ਨੀ ਗੀ ਤੇ ਅੱਜ ਨਾ ਮਾੜਾ ਮੋਟਾ ਰੋਟੀ ਪਾਣੀ ਦਾ ਵੇਖ ਲਈ ਹੈ।
ਠੀਕ ਹੈ। ਕੋਈ ਗੱਲ ਨਹੀਂ ਡੈਡੀ ਜੀ, ਮੈਂ ਕਰ ਲਾਂਗੀ।
ਆਹੋ ਚੱਲ ਜੇ ਠੀਕ ਹੁੰਦੇ ਫਿਰ ਤੇ ਪਕਾਈ ਦੇਣੀ ਉਹਨੇ। ਹੈਂ ਆਹੋ ਵੇਖ ਲਿਓ।
ਹਾਂਜੀ, ਕੋਈ ਨਹੀਂ, ਠੀਕ ਆ। ਮੈਂ ਬਸ ਝਾੜੂ ਲਾ ਲਾਂ, ਫਿਰ ਕਰ ਲੈਂਦੀ ਹਾਂ।
ਆ ਚੱਲ ਵੇਖ ਲਿਓ ਫਿਰ ਹੈਂ।
ਵੇਖ ਕੇ ਤੇ ਆਵਾਂ ਗੱਲ ਕੀ ਹੋਈ ਹੈ ਮੰਮੀ ਨੂੰ, ਸਵੇਰ ਦੇ ਬਾਹਰ ਵੀ ਨਹੀਂ ਨਿਕਲੇ। ਮੰਮੀ, ਡੈਡੀ ਕਹਿੰਦੇ ਤੁਸੀਂ ਠੀਕ ਨਹੀਂ, ਕੀ ਹੋਇਆ ਤੁਹਾਨੂੰ?
ਪੁੱਤ ਹੋਣਾ ਕੀ ਆ, ਮੈਨੂੰ ਤਾਂ ਲੱਗਦਾ ਬੀਪੀ ਘਟ ਗਿਆ ਵਾ ਮੇਰਾ, ਮੇਰੇ ਕੋਲ ਨਾ ਉੱਠਿਆ ਹੀ ਨਹੀਂਗਾ ਜਾਣ ਡਿਆ।
ਤੁਸੀਂ ਦਵਾਈ ਲੈ ਆਉਣੀ ਸੀ ਨਾ ਜਾ ਕੇ।
ਪੁੱਤ ਦਵਾਈ ਮੈਂ ਖਾਧੀ ਆ, ਮੈਂ ਕਿਹਾ ਚੱਲ ਘੜੀ ਆਰਾਮ ਕਰਕੇ ਵੇਖ ਲੈਨੀ ਆ, ਜੇ ਫਰਕ ਪੈ ਗਿਆ ਤੇ ਠੀਕ ਹੈ, ਨਾ ਪਊਗਾ ਤਾਂ ਫਿਰ ਦਵਾਈ ਲੈ ਆਊਂ ਜਾ ਕੇ।
ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਚਾਹ ਬਣਾ ਕੇ ਲਿਆਦਾ।
ਉਹ ਨਹੀਂ ਨਹੀਂ, ਤੇਰੀ ਤੇ ਪੋਤਾ ਬਾਂਹ ਵੇਖ ਕੀ ਹਾਲ ਵਾ, ਤੂੰ ਰਹਿਣ ਦੇ, ਚੁੱਪ ਕਰਕੇ ਨਾ ਰੈਸਟ ਕਰ ਜਾ ਕੇ, ਮੈਂ ਹੋ ਹੀ ਜਾਣਾ ਵਾ ਠੀਕ, ਉੱਠ ਕੇ ਮੈਂ ਕਰ ਲੂੰਗੀ ਆਪੇ।
ਮੰਮੀ, ਉਦਾਂ ਤੇ ਮੈਂ ਝਾੜੂ ਲਾਉਂਦੀ ਆ, ਸਾਰੇ ਵਿਹੜੇ 'ਚ ਲੱਗ ਗਿਆ ਵਾ, ਥੋੜਾ ਹੀ ਰਹਿ ਗਿਆ।
ਆ ਤੂੰ ਕੱਲ ਲਾਉਣ ਡਈ ਆ?
ਤੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਇੱਕ ਹੱਥ ਤੇ ਮੇਰਾ ਚੱਲਦਾ ਹੀ ਆ ਨਾ।
ਕਮਲੀਏ, ਇੱਕ ਹੱਥ ਨਾਲ ਨਹੀਂ ਭਾਰ ਪਾਉਣ, ਇੱਕ ਹੱਥ ਤੇ ਸਾਰਾ, ਇੱਕ ਹੱਥ ਤੇਰਾ ਉਹ ਨਹੀਂ ਹਿਲਦਾ, ਕਿਉਂ ਪੈਣਾ ਹੀ ਮੰਜੀ ਤੇ ਫੇਰ?
ਕੁਛ ਨਹੀਂ ਹੁੰਦਾ ਮੰਮੀ, ਹੁਣ ਤੁਸੀਂ ਨਾ ਰੈਸਟ ਕਰੋ, ਜੇ ਤੁਹਾਨੂੰ ਨਾ ਨਾ ਫਰਕ ਪਊਗਾ ਫਿਰ ਡੈਡੀ ਨਾਲ ਜਾ ਕੇ ਦਵਾਈ ਲੈ ਆਓ ਤੇ ਮੈਂ ਰੋਟੀ ਪਾਣੀ ਦਾ ਵੀ ਕਰ ਲੈਂਦੀ ਹਾਂ।
ਰੋਟੀ ਪਾਣੀ ਦਾ ਤੂੰ ਨਾ ਕਰੀ, ਕੋਈ ਗੱਲ ਨਹੀਂ, ਉੱਠਣੀ ਆ ਮੈਂ, ਕਰਨੀ ਆ ਥੋੜਾ ਬਹੁਤਾ, ਤੂੰ ਐਵੇਂ ਨਾ ਫਿਕਰ ਕਰਿਆ ਕਰ ਬਹੁਤਾ।
ਹੈਂ?
ਕੋਈ ਨਹੀਂ, ਤੁਸੀਂ ਰੈਸਟ ਕਰੋ।
ਮੇਰੀ ਗੱਲ ਸੁਣ ਪੁੱਤ।
ਹਾਂਜੀ।
ਪਿੰਦਰ ਨੇ ਸੁਧਰ ਜਾਣਾ ਵਾ, ਹੈਂ? ਤੂੰ ਨਾ ਮੇਰੀ ਧੀ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ। ਤੂੰ ਨਾ ਪਿਆਰ ਨਾਲ ਮੋੜ ਉਹਨੂੰ, ਉਹਨੇ ਮੁੜ ਜਾਣਾ ਵਾ। ਇੰਨਾ ਮਾੜਾ ਵੀ ਨਹੀਂਗਾ, ਦਿਲ ਦਾ ਚੰਗਾ ਵਾ ਪਿੰਦਰ।
ਮੰਮੀ, ਕਿੰਨਾ ਸਮਝਾਇਆ ਉਹਨਾਂ ਨੂੰ, ਉਹ ਕਿਹੜੇ ਮੁੜਦੇ ਨੇ। ਅਸਲ 'ਚ ਉਹਨਾਂ ਨੂੰ ਇਹ ਵਾ ਕਿ ਮੈਂ ਨਵਦੀਪ ਨੂੰ ਜੋ ਮਰਜ਼ੀ ਕਹਿ ਲਾਂ, ਇਹਦੇ ਮਗਰ ਕਿਹੜਾ ਕਿਸੇ ਨੇ ਆਉਣਾ ਵਾ। ਗਲਤੀ ਤੇ ਮੇਰੇ ਤੋਂ ਹੋ ਗਈ ਨਾ, ਜਿਹੜੀ ਮੈਂ ਇਹਨਾਂ ਦੇ ਮਗਰ ਲੱਗ ਗਈ।
ਗੱਲ ਤੇ ਪੁੱਤ ਸੱਚੀ ਆ, ਗਲਤੀ ਕਰ ਤੇ ਲਈਦੀ ਆ, ਹੁਣ ਸਾਰੀ ਉਮਰ ਦਾ ਪਛਤਾਵਾ ਰਹਿਣਾ ਤੈਨੂੰ, ਵੇਖ ਲਈ।
ਸਹੀ ਗੱਲ ਆ ਮੰਮੀ।
ਹੈਂ, ਕਿੱਥੇ ਮਾਂ ਪਿਓ ਆ, ਕਿਤੇ ਮਰ ਮਰ ਜਾਂਦੇ, ਸਾਈਂ ਜਿੰਦੇ ਆਪਣੇ ਬੱਚਿਆਂ ਦੇ। ਤੇਰੇ ਮਾਂ ਪਿਓ ਵੀ ਤੇ ਤੇਰੇ ਨਾਲ ਬਥੇਰਾ ਕਰਦੇ ਹੋਣੇ ਆ, ਹੈਂ? ਉਹ ਦਿਨ ਤੈਨੂੰ ਯਾਦ ਆਉਂਦੇ ਹੀ ਹੋਣਗੇ। ਹੁਣ ਗਲਤੀ ਕਰ ਲਈ ਆ।
ਮੰਮੀ, ਬਥੇਰਾ ਯਾਦ ਆਉਂਦਾ, ਪਰ ਮੈਂ ਹੁਣ ਕਰ ਵੀ ਕੀ ਸਕਦੀ ਆ? ਤਾਂ ਹੀ ਤੇ ਇੰਨੇ ਭੂਏ ਚੜੇ ਨੇ ਕਿ ਮਗਰੋਂ ਕਿਹੜਾ ਇਹਨਾਂ ਦੇ ਕਿਸੇ ਨੇ ਆਉਣਾ ਵਾ। ਮਗਰਲਿਆਂ ਦਾ ਡਰ ਹੋਏ ਨਾ ਤੇ ਫਿਰ ਅਗਲੇ ਕੁਸਕਦੇ ਨਹੀਂ ਆ।
ਉਹੀ ਆ, ਸਹੀ ਗੱਲ ਆ ਪੁੱਤ। ਵੇਖ ਲਾ, ਗਲਤੀ ਕਰਕੇ ਨਾ ਮੁੜ ਕੇ ਬੰਦਾ ਪਛਤਾਉਂਦਾ ਹੀ ਉਹ। ਉਦੋਂ ਨਹੀਂ ਪਤਾ ਲੱਗਦਾ, ਉਦੋਂ ਤਾਂ ਅੱਖਾਂ ਤੇ ਪੱਟੀ ਵੱਜ ਜਾਂਦੀ ਹੈ ਵੀ ਹਰੇ ਕਿੱਡਾ ਕੁ ਵਧੀਆ ਵਾ ਸਾਰਾ ਕੁਝ ਤੇ ਮੈਂ ਏਦਾਂ ਹੀ ਚੱਲ ਜਾ, ਹਨਾ? ਜੇ ਤੇਰਾ ਹੱਥੀਂ ਕਰਦੇ ਤੇ ਕਿੰਨਾ ਉਹਨਾਂ ਨੇ ਵਿਚਾਰਿਆਂ ਨੇ ਕਰਨਾ ਸੀਗਾ, ਕਿਤੇ ਤੇਰੇ ਚਾਅ ਮਲਾਰ ਪੂਰੇ ਕਰਨੇ ਸੀਗੇ।
ਹਾਂਜੀ।
ਵਿੱਚੇ ਵਿੱਚ ਤੇ ਤੇਰੇ ਮਾਂ ਪਿਓ ਦਾ ਦਿਲ ਵੀ ਡੋਲਦਾ ਹੋਊਗਾ, ਫਿਰ ਵੀ ਧੀ ਉਹਨਾਂ ਦੀ, ਖੂਨ ਵਾ ਤੂੰ।
ਮੰਮੀ, ਸਾਰਾ ਕੁਝ ਹੁਣ ਹੋ ਜਾਂਦਾ ਵਾ, ਬਸ ਇਹ ਕਿ ਜਿਹੜੀ ਗਲਤੀ ਕੀਤੀ ਨਾ, ਉਹ ਟਾਈਮ ਨਹੀਂ ਮੁੜ ਕੇ ਵਾਪਸ ਆਉਣਾ ਹੁਣ।
ਚੱਲ ਪੁੱਤ, ਇੱਕ ਉਮਰ ਵੀ ਉਦਾਂ ਦੀ ਹੁੰਦੀ ਆ, ਹੈਂ? ਚੱਲ ਕੋਈ ਨਹੀਂ, ਥੋੜਾ ਬਹੁਤਾ ਨਾ ਮਾਂ ਪਿਓ ਨੂੰ ਬੱਚਿਆਂ ਦਾ ਸਾਥ ਉਹ ਉਮਰ 'ਚ ਦੇਣਾ ਚਾਹੀਦਾ ਵਾ। ਥੋੜੀ ਬਹੁਤੀ ਆਪਣੇ ਬੱਚਿਆਂ ਨਾਲ ਗੱਲਾਂ ਖੋਲਣੀਆਂ ਚਾਹੀਦੀਆਂ ਵਾ, ਹੈਂ? ਨਾਲ ਲਾ ਕੇ ਰੱਖਣਾ ਚਾਹੀਦਾ, ਹਰ ਗੱਲ ਆਪਣੇ ਬੱਚਿਆਂ ਨੂੰ ਕਰਨੀ ਚਾਹੀਦੀ ਹੈ। ਜਿਹੜੇ ਮਾਂ ਪਿਓ ਇਦਾਂ ਕਰਦੇ ਆ ਨਾ, ਪਾਬੰਦੀਆਂ ਲਾਉਂਦੇ ਆ ਧੀਆਂ ਤੇ ਜਾਂ ਕਿੱਦਾਂ ਕਰਦੇ, ਬਹੁਤਾ ਹੀ ਕੱਸ ਕੇ ਰੱਖਦੇ ਆ, ਉਹ ਫਿਰ ਗਲਤ ਕਦਮ ਚੁੱਕ ਲੈਂਦੀਆਂ ਵਾ। ਠੀਕ ਆ ਨਾ?
ਹਾਂਜੀ, ਚਲੋ ਮੰਮੀ, ਕੋਈ ਨਹੀਂ।
ਮੈਂ ਤੇ ਇਹੋ ਆਨੀ ਆ, ਮੇਰੀ ਗੱਲ ਸੁਣ, ਜਾ ਜਾ ਕੇ ਤੇ ਆਰਾਮ ਕਰ, ਕੋਈ ਗੱਲ ਨਹੀਂ।
ਹਾਂਜੀ। ਓਹੋ ਮੰਮੀ, ਕੁਛ ਨਹੀਂ ਹੋ ਜਾਂਦਾ ਮੈਨੂੰ, ਇੱਕ ਹੱਥ ਮੇਰੇ ਚੰਗਾ ਭਲਾ ਚੱਲਣ ਡਿਆ, ਮੈਂ ਸਾਰਾ ਕੰਮ ਕਰ ਲੈਣਾ ਵਾ। ਤੁਸੀਂ ਜਦੋਂ ਠੀਕ ਹੋ ਜਾਓਗੇ ਨਾ ਤੇ ਆ ਜਿਓ, ਤੇ ਜੇ ਨਹੀਂ ਨਾ ਫਿਰ ਡੈਡੀ ਨੂੰ ਕਿਹੋ ਤੁਹਾਡੇ ਨਾਲ ਦਵਾਈ ਲੈ ਆਉਣਗੇ ਜਾ ਕੇ।
ਚੱਲ ਕੋਈ ਨਹੀਂ ਪੁੱਤ, ਮੈਂ ਜਰਾ ਕੁ ਰੈਸਟ ਕਰ ਲਾਂ, ਮੇਰਾ ਸਰੀਰ ਹੀ ਨਹੀਂ ਹਿੱਲਣ ਡਿਆ ਅੱਜ, ਬਹੁਤਾ ਹੀ ਮਾੜਾ ਹਾਲ ਵਾ।
ਚਲੋ ਕੋਈ ਨਹੀਂ ਮੰਮੀ, ਮੈਂ ਚੌਲ ਬਣਾ ਲੈਣੀ ਨਹੀਂ ਤੇ।
ਏਦਾਂ ਕਰ, ਖਿਚੜੀ ਬਣਾ ਲਾ, ਤੈਨੂੰ ਵੀ ਚੰਗੀ ਤੇ ਮੈਨੂੰ ਵੀ ਚੰਗੀ।
ਚਲੋ ਠੀਕ ਆ। ਚਲੋ ਠੀਕ ਆ।
ਆਹ ਵੇਖ ਲਾ ਕਿੰਨੀ ਚੰਗੀ ਆ। ਮੈਂ ਵੀ ਇਹਦੇ ਨਾਲ ਨਾ ਬੜਾ ਮਾੜਾ ਸਲੂਕ ਕਰਦੀ ਰਹੀ ਆ, ਮੈਂ ਵੀ ਚੰਗਾ ਵਿਵਹਾਰ ਨਹੀਂ ਕੀਤਾ ਇਹਦੇ ਨਾਲ, ਪਰ ਫਿਰ ਵੀ ਧੀਆਂ ਵਾਂਗੂ ਆਣ ਕੇ ਪੁੱਛਦੀ ਤੇ ਹੈ ਨਾ, ਮੰਮੀ ਕੀ ਹਾਲ ਵਾ? ਮੈਂ ਚੱਲ ਆਪੇ ਕੰਮ ਕਰ ਲੈਨੀ ਆ, ਹੈਂ? ਪਰ ਨਾ ਇੱਕ ਗੱਲ ਵਾ, ਹੁਣ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ ਵੀ ਮੇਰੀ ਨੂੰਹ ਮੇਰੇ ਘਰ ਛੱਡ ਕੇ ਜਾਵੇ। ਜੇ ਇੱਥੇ ਰਹੂਗੀ ਨਾ, ਹੋ ਸਕਦਾ ਮੇਰਾ ਪੁੱਤ ਵੀ ਸੁਧਰ ਜੇ, ਤੇ ਜੇ ਚਲ ਗਈ ਨਾ ਤੇ ਉਹਨੇ ਹੋਰ ਚੱਲ ਜਾਣਾ ਵਾ ਤੇ ਸਾਡੇ ਘਰ ਦੀ ਬਰਬਾਦੀ ਹੋ ਕੇ ਰਹਿਣੀ ਆ। ਪਰ ਨਹੀਂ ਨਹੀਂ, ਮੈਂ ਨਹੀਂ ਜਾਣ ਦੇਣਾ ਇਹਨੂੰ। ਚੱਲ ਮਨਾ, ਐਵੇਂ ਸੋਚ ਸੋਚ ਕੇ ਤੇ ਅੱਗੇ ਬਿਮਾਰ ਹੋਈ ਆ ਮੈਂ।
ਡੈਡੀ ਕਿੱਥੇ ਚਲ ਗਏ? ਅੰਦਰ ਵੀ ਨਹੀਂ ਗਏ। ਡੈਡੀ ਜੀ, ਡੈਡੀ।
ਆ ਗਿਆ, ਆ ਗਿਆ, ਮੈਂ ਇੱਧਰ ਅੰਦਰ ਹੀ।
ਮੈਂ ਇੱਧਰ ਲੱਭਣ ਡਿਆ ਤੁਹਾਨੂੰ।
ਉਹ ਮੈਂ ਮੱਝਾਂ ਡਿਆ ਪਿਆ ਝਾਤੀ ਮਾਰਨ।
ਡੈਡੀ, ਇੱਧਰ ਆਓ, ਤੁਹਾਡੇ ਨਾਲ ਗੱਲ ਕਰਨੀ ਕੋਈ।
ਗੱਲ ਕਰਨੀ ਹੈ?
ਹਾਂਜੀ।
ਕੀ ਗੱਲ ਹੋ ਗਈ, ਸੁੱਖ ਤੇ ਆ?
ਨਹੀਂ ਨਾ, ਸੌਖੀ ਆ।
ਹੂੰ।
ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਆ ਕਿ ਮੈਂ ਨਾ ਨਵ ਬਾਰੇ ਪਤਾ ਕਰਾਇਆ ਹੈਗਾ।
ਅੱਛਾ।
ਉਹ ਤੰਗ ਬੜੀ ਆ, ਉਹਦਾ ਜਿਹੜਾ ਮੁੰਡਾ ਵਾ ਨਾ, ਜਿਹਨਾਂ ਵਿਆਹ ਕਰਵਾਇਆ ਉਹਨਾਂ, ਉਹ ਚਿੱਟਾ ਪੀਂਦਾ ਵਾ ਤੇ ਉਹਨੂੰ ਮਾਰਦੇ ਕੁੱਟਦੇ ਵੀ ਆ। ਤੇ ਪੈਲੀ ਵੀ ਹੈ ਨਹੀਂ ਗੀ ਉਹਦੀ, ਪੈਲੀ ਵੀ ਮੇਰੇ ਹਿਸਾਬ ਨਾਲ 1.5-2 ਕਿੱਲੇ ਪੈਲੀ ਆ ਉਹਦੀ, ਤੇ ਤੰਗ ਬੜੀ ਆ ਉੱਥੇ ਉਹ।
ਪੁੱਤ, ਜੇ ਤਾਂ ਹੋਏ ਕੋਈ ਕੰਮ ਕਰਨ ਵਾਲਾ ਤੇ 1.5-2 ਕਿੱਲੇ ਨਾਲ ਵੀ ਗੁਜ਼ਾਰਾ ਕਰ ਜਾਂਦਾ ਵਾ।
ਪਰ ਠੀਕ ਆ, ਚਿੱਟਾ ਪੀਂਦਾ ਨਾ।
ਤੇ ਜਿਹੜੇ ਅਮਲੀ ਆ, ਉਹਨਾਂ ਤੋਂ 20 ਕਿੱਲੇ ਵੀ ਥੋੜੇ ਆ।
ਆਹ।
ਤੇ ਮੈਂ ਤਾਂ ਕੀ ਕਰਾਂ ਹੁਣ, ਦੱਸ?
ਕਰਨਾ ਕੀ ਆ?
ਕੁੜੀ ਨੇ ਆਪਣੀ ਮਰਜ਼ੀ ਕੀਤੀ ਹੈ, ਧੱਕੇ ਖਾਣ ਦੇ, ਮਰਨ ਦੇ। ਸਾਡਾ ਕੀ ਛੱਡ ਕੇ ਗਈ ਅੱਗੇ?
ਨਹੀਂ, ਉਹ ਤੇ ਠੀਕ ਆ, ਮੈਂ ਕਹਿੰਦਾ ਵਾਂ ਵੀ ਲੈ ਆਈਏ ਉਹਨੂੰ।
ਇੱਥੇ ਲੈ ਆਈਏ?
ਆਹੋ।
ਤੇਰਾ ਦਿਮਾਗ ਤੇ ਟਿਕਾਣੇ ਹੈਗਾ? ਅੱਗੇ ਸਵਾਹ ਥੋੜੀ ਪਈ ਸਿਰ 'ਚ, ਹੁਣ ਫੇਰ ਦੁਬਾਰਾ ਪਾਉਣੀ ਹੈ।
ਉਹ ਕੀ ਕਰੀਏ, ਖੂਨ ਤੇ ਆਪਣਾ ਹੀ ਆ, ਦੁੱਖ ਲੱਗਦਾ ਵਾ, ਹੁਣ ਕੀ ਕਰੀਏ?
ਜਦੋਂ ਪੈ ਹੀ ਗੰਦਾ ਗਿਆ ਵਾ ਖੂਨ ਤੇ ਫਿਰ ਕਿਉਂ ਲਿਆਉਣਾ ਉਹਨੂੰ? ਰਹਿਣ ਦੋ, ਖਾਣ ਦੋ ਧੱਕੇ, ਨਾਲੇ ਉਹਦੇ ਵੱਲ ਵੇਖ ਕੇ ਨਾ ਹੋਰ ਵੀ ਕਿਸੇ ਨੂੰ ਅਕਲ ਆਊਗੀ।
ਅਕਲ ਉਹਨੂੰ ਆ ਗਈ ਆ।
ਉਹ ਤਾਂ ਮੇਰੀ ਗੱਲ ਸੁਣ, ਹੁਣ ਉਹਨੂੰ ਤੁਸੀਂ ਇੱਥੇ ਲੈ ਆਓ, ਕੋਈ ਯਕੀਨ ਆ ਉਹਨੇ ਕੱਲ ਨੂੰ ਕੀ ਕਰਨਾ? ਮੁੜ ਕੇ ਕਿਸੇ ਹੋਰ ਨਾਲ ਚੱਲ ਜੂਗੀ। ਨਾਲੇ ਮੈਨੂੰ ਇੱਕ ਗੱਲ ਦੱਸ, ਤੈਨੂੰ ਇਹਨਾਂ ਗੱਲਾਂ ਦਾ ਕਿੱਥੋਂ ਪਤਾ ਲੱਗਾ ਵਾ ਵੀ ਉਹ ਤੰਗ ਬੜੀ ਆ ਤੇ ਉਹ ਕੁੱਟਦੇ ਮਾਰਦੇ ਆ?
ਡੈਡੀ, ਪਤਾ ਕਿੱਥੋਂ ਲੱਗਣਾ ਵਾ ਵੀ ਅਮਨ ਜਾਂਦੀ ਸੀ ਸਿਲਾਈ ਸਿੱਖਣ।
ਅੱਛਾ।
ਤੇ ਉਹ ਜਿਹੜੀ ਜਨਾਨੀ ਸਿਲਾਈ ਸਿਖਾਲਦੀ ਸੀ, ਉਹਦੀ ਸੱਸ ਵਾ ਨਵ ਦੀ।
ਅੱਛਾ।
ਹਾਂ, ਤੇ ਅਮਨ ਨੇ ਕੀਤੀ ਗੱਲ ਸਰਨ ਨਾਲ।
ਹਾਂ ਹਾਂ।
ਮੈਂ ਉਦੋਂ ਦਬਕਾ ਮਾਰਿਆ ਸੀ, ਮੈਂ ਕਿਹਾ ਵੀ ਉੱਥੇ ਜਾਣ ਨਾ ਦਈ ਉਹਨੂੰ, ਹਟਾ ਲਾ।
ਆਪ ਹੀ ਇਹ ਸਾਡੀ ਰਿਸ਼ਤੇਦਾਰ ਹੋਵੇ ਤਾਂ ਉੱਥੇ ਕਿਉਂ ਜਾਂਦੀ ਆ?
ਆਹੋ, ਉਹ ਤੇ ਹਟਾਤੀ ਉਦਾਂ ਉਦੋਂ ਦੀ।
ਹਾਂ।
ਤੇ ਸਰਨ ਨੇ ਗੱਲ ਕੀਤੀ ਮੇਰੇ ਨਾਲ ਤੇ ਮੈਨੂੰ ਯਕੀਨ ਨਹੀਂ ਆਇਆ। ਫਿਰ ਮੈਂ ਕਿਹਾ ਚਲ ਮੈਂ ਭਲਾ ਪਤਾ ਕਰਾਉਣਾ ਆਪਣੇ ਬੇਸ ਤੇ। ਤੇ ਫਿਰ ਮੇਰਾ ਮੁੰਡਾ ਯਾਰ ਦੋਸਤ ਆ, ਮੈਂ ਉਹਨੂੰ ਕਿਹਾ ਸੀਗਾ ਤੇ ਉਹਨੇ ਕੀਤਾ ਪਤਾ।
ਅੱਛਾ।
ਤੇ ਉਹ ਵਾਕਈ ਜਿੱਦਾਂ ਜਿੱਦਾਂ ਉਹਨੂੰ ਕਿਹਾ ਵਾ ਨਾ, ਉਹ ਸੱਚ ਹੀ ਆ।
ਉਹ ਮਰਨਾ ਹੀ ਆ, ਭੁੱਖੇ ਮਰਨਾ ਵਾ। ਜਦੋਂ ਸਾਡੀ ਇੱਜ਼ਤ ਰੋਲ ਕੇ ਗਈ, ਰੱਬ ਦੇ ਉੱਤੇ ਵੇਂਹਦਾ ਨਾ।
ਕੰਧਾਂ ਨਾਲ ਸਿਰ ਮਾਰਦੀ ਜਾਂਦੀ ਹੁਣ।
ਕੰਧਾਂ ਨਾਲ ਸਿਰ ਮਾਰਨਾ ਵਾ, ਸਾਰੀ ਉਮਰ ਹੀ ਵੱਜਣਾ ਵਾ।
ਤੇ ਮੈਂ ਤੇ ਤਾਂ ਕਹਿਣ ਡਿਆ ਵਾਂ ਵੀ ਮੰਮੀ ਹੁਣੀ ਵੀ ਕਹਿਣ ਡੇ ਆ ਵੀ ਚੱਲ ਵੇਖ ਲਈਏ, ਲੈ ਆਈਏ। ਚਲੋ ਮੈਂ ਵੀ ਕਹਿ ਤਾ ਵਾ ਵੀ ਚੱਲ ਵੇਖ ਲੈਣੇ, ਹੁਣ ਤੁਹਾਡੀ ਢਿੱਲ ਵਾ, ਬਾਕੀ ਮੰਮੀ ਹੁਣ ਤੁਹਾਨੂੰ ਪਤਾ ਠੀਕ ਨਹੀਂ ਗੀ ਰਹਿੰਦੀ। ਚਲੋ ਕੀ ਕਰਨਾ ਡੈਡੀ ਜੀ, ਮੰਮੀ ਹੁਣੀ ਵੀ ਆਂਦੇ ਆ ਵੀ ਲੈ ਆਈਏ, ਆਣ ਕੇ ਮਾਫੀ ਮੰਗੂਗੀ, ਮਾਫ ਕਰ ਦਈਏ, ਕੋਈ ਗੱਲ ਨਹੀਂ, ਗਲਤੀ ਉਹਦੇ ਕੋਲ ਹੋ ਗਈ ਆ, ਹੁਣ ਕੀ ਕਰੀਏ, ਹੁਣ ਅੱਖਾਂ ਦੇ ਸਾਹਮਣੇ ਨਹੀਂ ਵੇਖੀ ਜਾਂਦੀ ਇਦਾਂ ਧੱਕੇ ਖਾਂਦੀ। ਤੇ ਤੁਹਾਡੀ ਢਿੱਲ ਵਾ ਤੇ ਲੈ ਆਈਏ ਇੱਕ ਵਾਰੀ।
ਮੇਰਾ ਦਿਲ ਤਾਂ ਨਹੀਂ ਕਰਦਾ ਵੀ ਉਹ ਮੁੜ ਕੇ ਸਾਡੀਆਂ ਬਰੂਹਾਂ ਤੇ ਫੇਰ ਆਵੇ ਦੁਬਾਰਾ।
ਪਰ ਇਹ ਆ ਵੀ ਚਲੋ ਜੇ ਤੁਹਾਡੀ ਸਾਰਿਆਂ ਦੀ ਸਲਾਹ ਤੇ ਵੇਖ ਲਓ, ਮਰਜ਼ੀ ਕਰ ਲਓ ਆਪਣੀ।
ਨਹੀਂ, ਅਸੀਂ ਤਾਂ ਤੁਹਾਨੂੰ ਪੁੱਛਣ ਡਏ ਆ ਵੀ ਅਸੀਂ ਤੇ ਚਲੋ ਤੁਹਾਡੇ ਨਾਲ ਹੀ ਆ। ਬਾਕੀ ਮੈਂ ਤਾਂ ਕਹਿੰਦਾ ਚਲੋ ਇੱਕ ਮੌਕਾ ਦਈਏ, ਕੋਈ ਨਹੀਂ, ਗਲਤੀ ਹੋ ਗਈ ਆ।
ਐਡਾ ਕੋਈ ਵਧੀਆ ਫੈਸਲਾ ਨਹੀਂਗਾ ਉਹਨੂੰ ਲਿਆਉਣ ਦਾ, ਪਰ ਚਲੋ ਜੇ ਤੁਸੀਂ ਸਾਰੇ ਸਹਿਮਤ ਹੋ ਤੇ ਕਰ ਲਓ ਜਿੱਦਾਂ ਕਰਨੀ ਹੈ।
ਨਹੀਂ, ਕੋਈ ਨਹੀਂ, ਠੀਕ ਆ, ਲੈ ਆਉਂਦੇ ਆ ਡੈਡੀ। ਨਾਲੇ ਮੰਮੀ ਵੀ ਤੁਹਾਨੂੰ ਪਤਾ ਠੀਕ ਨਹੀਂ ਵੀ ਰਹਿੰਦੀ, ਉਹਦੇ ਕਰਕੇ ਤੇ।
ਉਹ ਚੱਲ ਤੇਰੀ ਮਾਂ ਤੇ ਠੀਕ ਹੋ ਜੂਗੀ ਫਿਰ।
ਆਹੋ, ਕੋਈ ਗੱਲ ਨਹੀਂ।
ਆਹ ਉਹ ਠੀਕ ਹੋ ਜੇ, ਬਾਕੀ ਕੋਈ ਗੱਲ ਨਹੀਂ, ਬੇੜਾ ਰੋੜ ਗਈ ਸਾਰਿਆਂ ਦਾ।
ਉਹ ਚਲੋ ਛੱਡੋ, ਜੋ ਹੋ ਗਿਆ ਹੋ ਗਿਆ, ਹੁਣ ਗਲਤੀ ਦਾ ਅਹਿਸਾਸ ਤੇ ਉਹਨੂੰ ਹੈਗਾ ਹੀ ਆ। ਡੈਡੀ ਛੱਡੋ ਜਿੱਦ ਤੇ ਤਾਂ ਉੱਠੋ, ਮੰਮੀ ਉਹਨਾਂ ਨਾਲ ਸਲਾਹ ਕਰੀਏ, ਬਾਕੀ ਫਿਰ ਜਿੱਦਾਂ ਤੁਸੀਂ ਕਹੋਗੇ ਕਰ ਲਾਂਗੇ।
ਚੱਲ ਭਰਾਵਾ।
ਸਰਨਾ।
ਹਾਂਜੀ।
ਜਾਂ ਮੰਮੀ ਨੂੰ ਲੈ ਆਵਾਜ਼ ਮਾਰ ਕੇ ਇੱਧਰ ਆਓ।
ਲਿਆਉਣੀ। ਮੰਮੀ, ਹਾਂ ਕੰਮ ਛੱਡੋ ਹਾਂ, ਸਨੀ ਆਵਾਜ਼ਾਂ ਮਾਰਨ ਦੇ ਤੁਹਾਨੂੰ।
ਕੀ ਕੀ ਕਹਿਣਾ ਹੁਣ ਸ਼ਨੀ ਨੇ?
ਪਤਾ ਨਹੀਂ, ਡੈਡੀ ਵੀ ਨਾਲ ਹੀ।
ਹਾਂ।
ਮੈਨੂੰ ਲੱਗਦਾ ਇਹਨਾਂ ਨੇ ਗੱਲ ਕੀਤੀ ਡੈਡੀ ਦੇ ਨਾਲ।
ਅੱਛਾ ਅੱਛਾ, ਤੇ ਜੇ ਡੈਡੀ ਨੇ ਕੋਈ ਗੱਲ ਕੀਤੀ ਹੁਣ ਫਿਰ ਮੈਂ ਅੱਗੋਂ ਕੀ ਕਹਾਂ?
ਕੁੱਖ ਨਾ ਕਿਉਂ, ਹੁਣ ਜਿਹੜੀ ਗੱਲ ਹੈਗੀ ਕਰ ਲਿਓ ਹਾਂ।
ਚੱਲ ਫਿਰ, ਚੱਲ ਚੱਲ ਫਿਰ, ਰੋਜ਼ ਰੋਜ਼ ਦਾ ਵੀ ਕੰਮ ਹੋ ਗਏ ਹੈ।
ਡਰਿਓ ਨਾ। ਆਹੋ, ਆਜੋ।
ਦੱਸੋ।
ਸਨੀ ਕੀ ਕਹਿਣ ਡਿਆ ਵਾ, ਕੀ ਤੁਸੀਂ ਸਲਾਹ ਕਰਦੇ ਫਿਰਦੇ ਹੋ?
ਦੱਸ ਪੁੱਤ, ਕਿਹੜੀ ਆ?
ਨਾ ਵੱਲੋਂ ਮੈਂ ਕਹਿਣ ਡਿਆ ਹੁਣ ਡੈਡੀ ਨੂੰ ਵੀ ਲੈ ਆਈਏ।
ਹਾਂ। ਚੱਲ ਪੁੱਤ, ਜੇ ਇੰਨਾ ਕੰਮ ਕਰਦਾ ਤਾਂ ਹੋਰ ਕੀ ਚਾਹੀਦਾ ਵਾ?
ਮੈਂ ਤਾਂ ਕਹਿੰਦਾ ਵੀ ਜਿੱਥੇ ਹੈਗੀ ਆ ਨਾ, ਉਹਨੂੰ ਰਹਿਣ ਦਿਓ ਉੱਥੇ ਹੀ।
ਰੱਬ ਦਾ ਵਾਸਤਾ, ਸਾਡੀ ਧੀ ਆ, ਜੇ ਹੁਣ ਉਹਨੇ ਗਲਤੀ ਕੀਤੀ ਆ ਨਾ, ਉਹਨੇ ਬੜੀ ਸਜ਼ਾ ਭੁਗਤ ਲਈ ਆ, ਤੇ ਹੁਣ ਉਹਨੂੰ ਮਾਫ ਕਰ ਛੱਡੀਏ। ਕੁਛ ਨਹੀਂ ਹੁੰਦਾ, ਲੈ ਆਵਾਂਗੇ, ਕਿਤੇ ਜਿੰਦੀ ਵਸਦੀ ਰਹੇਗੀ ਤੇ ਆਪੇ ਉਹਦੇ ਦਿਨ ਬਦਲ ਜਾਣਗੇ। ਤੇ ਜੇ ਉੱਥੇ ਮਰ ਮੁੱਕ ਗਈ ਤੇ ਮੁੰਡੇ ਦੀ ਤੇ ਸਾਂਝ ਵੀ ਮੁੱਕ ਜਾਣੀ।
ਉਹ ਸਾਡੀ ਵੀ ਇੱਜ਼ਤ ਗਵਾਚ ਗਈ ਆ, ਸਾਡੇ ਵੀ ਪੱਲੇ ਕੱਖ ਨਹੀਂ, ਅਸੀਂ ਕਿੱਧਰ ਨੂੰ ਜਾਈਏ? ਸਾਨੂੰ ਮੈਨੂੰ ਵੀ ਦੱਸ ਨਾ ਕੁਛ।
ਉਹਨਾਂ ਗੱਲਾਂ ਨੂੰ ਲੈ ਕੇ ਬੈਠੇ ਰਹੇ ਨਾ, ਫੇਰ ਤੇ ਇਦਾਂ ਹੀ ਕੰਮ ਚੱਲੀ ਜਾਣਾ। ਤੇ ਚੁੱਪ ਕਰਕੇ ਉਹਨੂੰ ਲੈ ਆਓ। ਹੁਣ ਮੈਂ ਨਾ ਤੁਹਾਨੂੰ ਘੜੀ ਘੜੀ ਮੇਰਾ ਜੀ ਨਹੀਂ ਕਰਦਾ ਕਹਿਣ ਨੂੰ, ਤੇ ਕਿਸੇ ਵੇਲੇ ਕਿਸੇ ਦੀ ਗੱਲ ਮੰਨ ਵੀ ਲਈਦੀ ਹੁੰਦੀ ਆ। ਜੇ ਤੁਸੀਂ ਉਹਨੂੰ ਨਾ ਨਾ ਲਿਆਂਦਾ ਤੇ ਧਰੋਂ ਨਾ ਮੈਂ ਮਰ ਜਾਣਾ ਜੇ, ਮੇਰਾ ਨਹੀਂ ਜੇ ਬਚਾ ਹੈਗਾ। ਤੇ ਤੁਸੀਂ ਵੇਖ ਲਓ, ਜੇ ਮੈਨੂੰ ਬਚਾਉਣਾ ਚਾਹੁੰਦੇ ਜੇ ਤਾਂ ਉਹਨੂੰ ਲੈ ਆਓ ਜਾ ਕੇ।
ਉਹ ਡੈਡੀ ਚੱਲ ਕੋਈ ਗੱਲ ਨਹੀਂ, ਜਦੋਂ ਗਈ ਸੀ ਮੈਂ ਵੀ ਤੇ ਕਹਿੰਦਾ ਹੀ ਹੁੰਨਾ ਵੀ ਮੈਂ ਮਾਰ ਦੇਣੀ, ਵੱਢ ਦੇਣੀ, ਮੈਂ ਵੀ ਤੈਨੂੰ ਮਾਫ ਕੀਤਾ ਹੀ ਆ। ਖੂਨ ਨੂੰ ਆਪਣਾ ਕੀ ਕਰੀਏ, ਨਹੀਂ ਵੇਖੀ ਜਾਂਦੀ ਅੱਖਾਂ ਓਕੇ।
ਕੋਈ ਹੈਗਾ ਉਹਦਾ ਫੋਨ ਨੰਬਰ?
ਫੋਨ ਹੈਗਾ ਮੇਰੇ ਕੋਲ।
ਜਾ ਸਰ ਫੋਨ ਲਿਆ ਫੜ ਕੇ।
ਕਰੋ ਭਲਾ ਉਹਦੇ ਨਾਲ ਗੱਲ, ਕੀ ਆਂਦੀ ਆ। ਪੁੱਛ ਲਿਓ ਉਦਾਂ ਵੀ ਚੱਲ ਇੱਥੇ ਸੁਖੀ ਆ ਨਾ ਤੇ ਰਹੀ ਜਾ, ਕੀ ਆਂਦੀ ਭਲਾ।
ਚੱਲ ਸ਼ੁਕਰ ਆ ਇਹਨਾਂ ਦੇ ਮਨ ਮੇਰ ਪਈ ਆ, ਲੈ ਆਉਣਗੇ ਤੇ ਉਹ ਵੀ ਬਚ ਜੂਗੀ ਵਿਚਾਰੀ, ਪਤਾ ਨਹੀਂ ਕੀ ਹਾਲ ਹੋਣਾ ਉੱਥੇ ਉਹਦਾ। ਆ ਲਓ ਮੰਮੀ।
ਆ ਉੱਤੇ ਹੀ ਇਹਦਾ ਨੰਬਰ, ਲਾ ਦੇ ਮੇਰੀ ਧੀ।
ਆ ਲਓ।
ਹੈਲੋ ਨਵ।